ਜੀ ਆਇਆਂ ਨੂੰ, ਸਤਿ ਸ੍ਰੀ ਅਕਾਲ। Welcome ਕਰਦੇ ਹਾਂ ਤੁਹਾਡੇ ਸਾਰਿਆਂ ਦਾ ਆਪਣੇ ਚੈਨਲ ਪੰਜਾਬੀ
ਫੈਮਿਲੀ ਰਿਐਕਸ਼ਨ ਤੇ।
ਤੇ ਉਮੀਦ ਕਰਦੇ ਹਾਂ ਸਭ ਵਧੀਆ ਹੋਵੋਗੇ ਤੇ ਰੱਬ ਸਾਰਿਆਂ ਨੂੰ ਚੜ੍ਹਦੀ ਠੀਕ ਹੈ ਨਾ?
ਕਲਾ 'ਚ ਰੱਖੇ।
ਤੇ ਇਹ ਚੀਜ਼ ਬੜੀ ਅੱਛੀ ਹੈ ਕਿ ਸਟਾਰਟ ਆਓ, ਆਪਣਾ ਇੰਟਰਾ ਕਰਾਓ, ਜਿਵੇਂ ਕਿ ਮੈਂ
ਇੰਟਰਾ ਜਾਂ ਇੰਟਰੋ? ਨਹੀਂ, ਇੰਟਰਾ ਜਾਂ ਇੰਟਰੋ?
ਇੰਟਰਾ ਨਹੀਂ,
ਇੰਟਰਾ ਇੰਟਰੋ।
ਇੰਟਰੋ ਕਿ ਮੈਂ ਆ ਵਿੱਕੀ ਜੱਟ।
ਮੈਂ ਅਮਰ ਜੱਟ।
ਇਮਰਾਨ ਰੰਧਾਵਾ।
ਮੋਨਾ।
ਇਰਫਾਨ ਜੱਟ। ਨਕਾਸ਼ ਜੱਟ।
ਵਾਹ ਜੀ ਵਾਹ।
ਤੇ ਸਾਡੇ ਚੈਨਲ ਦਾ ਸਰਪੰਚ ਵੀ ਇਹੀ
ਹਾਂਜੀ ਸਰ, ਅੱਜ ਮੈਂ ਸਰਪੰਚ ਬਣ ਗਿਆ ਚੈਨਲ ਦਾ।
ਸਰਪੰਚੀ ਦੇਤੀ ਹੈ ਚੈਨਲ ਦੀ।
ਅੱਜ ਹੀ ਦਿੱਤੀ ਹੈ।
ਅੱਜ ਹੀ ਦੇਤੀ ਹੈ ਕਿਉਂਕਿ 420 ਚ ਮਾਹਰ ਆਏ ਤੇ ਉੱਤੋਂ ਵੀਡੀਓ ਵੀਡੀਓ ਦਾ ਟਾਈਟਲ ਵੀ ਹੈ
ਬੰਦਾ ਵੀ 420।
Bande 420 ਵਾਹ।
ਅੱਛਾ, ਚੈਨਲ ਆ ਪਿੰਡ ਦਾ ਰੇਡੀਓ।
ਹਾਂ, ਇਹ ਇਹਨਾਂ ਚੈਨਲ ਨਾਮ ਹੈ।
ਮੈਂ ਲਾਈਕ it.
ਫਿਰ ਲਾਈਏ ਵੀਡੀਓ।
ਲਾਓ ਜੀ ਫਿਰ, ਸਾਡਾ ਵੀ ਆਦਾ ਸਰਪੰਚ ਬਣ ਗਿਆ।
ਸਿਆਪਾ ਮੇਰੇ ਭਾ ਦਾ। ਉਹ ਭਰਾਵਾ, ਉਹ ਤੂੰ ਵੀ ਉੱਠ ਪਾ ਕੇ ਤੂੰ ਪਿੱਤਾ ਕਢਾ ਕੇ ਆਇਆ ਵਾ।
ਹਾਂ। ਓਏ ਉੱਠ ਗਿਆ ਵਾ, ਤੂੰ ਉਠਾ ਕੇ ਮੈਨੂੰ ਕੀ ਕਰਨਾ ਵਾ?
ਉਠਾ ਕੇ ਕੀ ਕਰਨਾ ਵਾ? ਉਧਰ ਵੇਖ, ਗਾਹਕ ਤੇ ਗਾਹਕ ਚੜਿਆ ਵਾ।
ਫੇਰ ਤੇ ਚੰਗੀ ਗੱਲ ਆ, ਗਾਹਕ ਤੇ ਗਾਹਕ ਚੜਿਆ ਵਾ।
ਓਏ ਉਹ ਗਾਹਕ ਨਹੀਂ, ਬੇਇੱਜ਼ਤੀ ਵਾਲੇ ਗਾਹਕ ਜਿਨ੍ਹਾਂ ਦੇ ਪੈਸੇ ਦੇਣੇ ਆ।
ਗਾਹਕ ਤੇ ਗਾਹਕ।
ਓਏ ਉਹਨਾਂ ਨੂੰ ਕਹਿ ਦੇ ਦਾਂਗੇ ਕਿ ਅਸੀਂ ਕਿਹੜਾ ਪਿੰਡ ਛੱਡ ਚੱਲੇ ਆ।
ਉਹ ਚੱਲੋ ਭਰਾਵਾ, ਮੈਂ ਤੇ ਸਵੇਰ ਦਾ ਕੁੰਡਾ ਲਾਲਾ ਥੱਕ ਗਿਆ ਵਾਂ, ਮੇਰੇ ਤੋਂ ਨਹੀਂ ਹੋਰ ਮਾਰੇ ਜਾਂਦੇ ਝੂਠ, ਮੈਂ ਦੱਸ ਦੇਣਾ ਹੀ ਅੰਦਰੇ ਬੈਠਾ ਜੇ।
ਉਹ ਦਾਦੀ ਦਾਦੀ ਪਹਾੜ ਨਹੀਂ ਸੁੱਟ ਦੇਣ ਲੱਗੇ ਮੇਰੇ ਤੇ। ਉਹ ਨਾਲੇ ਮੈਨੂੰ ਤੇਰੀ ਨਹੀਂ ਸਮਝ ਆਉਂਦੀ, ਤੂੰ ਕਿਹੋ ਜਿਹਾ ਬੰਦਾ ਵਾ? ਓਏ ਇੱਕ ਝੂਠ ਨਹੀਂ ਮਾਰ ਸਕਦਾ ਤੂੰ। ਵੇਖ ਅਸੀਂ ਵੀ ਤੇਰੇ ਭੈਣ ਭਰਾ ਵਾਂ, ਮਿੰਟੋ ਮਿੰਟੀ ਝੂਠ ਮਾਰ ਦੀਦਾ, ਪਤਾ ਹੁਣ ਨਹੀਂ ਲੱਗਣ ਦੀਦਾ।
ਉਹ ਮੈਂ ਤੇ ਤੁਹਾਡੇ ਵੱਲ ਜੰਮ ਕੇ ਪਛਤਾਉਣ ਡਿਆ ਗਰੀਬੋ।
ਉਹ ਨਾ ਜੰਮਦਾ ਸੀ, ਤੈਨੂੰ ਚਿੱਠੀ ਥੋੜਾ ਪਾਈ ਸੀ।
ਉਹ ਚਿੱਠੀ ਨਹੀਂ ਪਾਈ, ਬੀਬੀ ਦੇ ਹਸਪਤਾਲ ਪਾਈ ਸੀ ਨਾ।
ਹਸਪਤਾਲ ਪਾਈ।
ਆਹੋ, ਉਦੋਂ ਤੇ ਆਨਾ ਕਾਕਾ ਲੈਣ ਚੱਲੇ ਆ ਹਸਪਤਾਲੋਂ, ਮੈਨੂੰ ਕੀ ਪਤਾ ਸੀ ਕਾਕੇ ਨਾਲ ਆਹ ਧੋਖਾ ਕਰਨਾ ਤੁਸੀਂ।
ਉਹ ਚੱਲ ਕੋਈ ਨਹੀਂ, ਕਾਕਾ ਲੈ ਆਂਦੇ ਹੁਣ, ਕਾਕਾ ਰਮਾਨ ਨਾ ਰਵੇ। ਹਾਂ, ਕਾਕੇ ਨੂੰ ਕੀ ਤਕਲੀਫ ਆ ਤੇ?
ਉਹ ਤਕਲੀਫ ਨਹੀਂ ਵੱਡਿਆ, ਪੈਸੇ ਪੂਸੇ ਦਾ ਇੰਤਜ਼ਾਮ ਕਰ, ਹੋਰ ਨਹੀਂ ਮੇਰੇ ਤੋਂ ਬੇਇੱਜ਼ਤੀ ਕਰਾਈ ਜਾਂਦੀ, ਆਪਣੀ ਵੀ ਕੋਈ ਇੱਜ਼ਤ ਆ।
ਅੱਛਾ ਜੀ।
ਹਾਂਜੀ। ਉਹ ਇੱਧਰ ਉੱਧਰ ਕੀ ਵੇਖੀ ਜਾਨਾ ਵਾ?
ਉਹ ਮੈਂ ਵੇਖਣਾ ਵੀ ਕਿੱਥੇ ਆਪਣਾ ਇੱਜ਼ਤ ਵਾਲਾ ਝੰਡਾ ਝੂਲਣ ਡਿਆ, ਜਿਹੜੀ ਇੱਜ਼ਤ ਸੀ ਬਹੁਤ ਤੈਨੂੰ ਸਰਬਸੰਮਤੀ ਨਾਲ ਸਰਪੰਚ ਖਿਲਾਰਨ ਡਿਆ ਸੀ ਨਾ ਪਿੰਡ ਵਾਲੇ, ਜਿਹੜੀ ਤੇਰੀ ਬੇਇੱਜ਼ਤੀ ਹੋਣ ਡਈ ਆ। ਉਹ ਤੈਨੂੰ ਕੀ ਪਤਾ ਕਿਹੜੀਆਂ ਕਿਹੜੀਆਂ ਮਜਬੂਰੀਆਂ 'ਚ ਪੈਸੇ ਚੜੇ ਆਪਣੇ ਸਿਰ 'ਚ।
ਉਹ ਚੱਲ ਉਹ ਤਾਂ ਠੀਕ ਆ, ਭਾਪੇ ਹੋਣ ਵਾਲੇ ਪੈਸੇ ਕਦੋਂ ਆਉਣੇ ਆ?
ਓਏ ਆ ਜਾਣੇ ਆ ਬਸ ਇੱਕ ਦੋ ਦਿਨਾਂ ਤੱਕ ਕਹਿੰਦਾ ਉਹ, ਉਹਨੇ ਦਿਨ ਲੋਕਾਂ ਨੂੰ ਸਾਂਭ।
ਉਹ ਭਰਾਵਾ, ਲੋਕਾਂ ਨੇ ਤੇ ਖੂਨ ਪੀਤਾ ਵਾ ਆਣ ਆਣ ਕੇ।
ਉਹ ਕੋਈ ਨਹੀਂ, ਲੋਕਾਂ ਪੀਤਾ ਖੂਨ ਦੇ, ਆਪਾਂ ਨੇ ਚਾਹ ਚੂ ਪੀਏ, ਦੁੱਧ ਦੁੱਧ ਲਿਆ ਜਾ ਕੇ।
ਚੱਲ ਸਹੀ ਆ, ਤੂੰ ਵੀ ਆ ਮੰਜੀ ਚੁੱਕ, ਬੂਹੇ ਗਾੜੀਆਂ ਲਾਂਭੇ ਕਰ, ਦੁੱਧ ਲਿਆਉਣਾ ਮੈਂ।
ਉਹ ਬੂਹਾ ਵੇਖ ਕੇ ਖੋਲਿਆ ਕਰਨ ਵਾਲੇ।
ਚੰਗਾ ਚੰਗਾ।
ਵੇ ਦੱਖਣਾ ਘਰੇ ਜੋ, ਇਹਨਾਂ ਕਿੱਥੇ ਜਾਣਾ, ਘਰੇ ਹੀ ਹੋਣੇ ਮੇਰੇ ਹਿਸਾਬ ਨਾਲ।
ਲਾ ਬੀਬੀ, ਅੱਜ ਫੇਰ?
ਅੱਜ ਲੱਗੀ ਇਹਨਾਂ ਦਾ ਸਿਆਪਾ ਲਾਉਣ ਮੈਂ।
ਉਹ ਇਹਨਾਂ ਏਦਾਂ ਪੈਸੇ ਨਹੀਂ ਦੇਣੇ, ਇਹਨਾਂ ਦੀ ਬੇਇੱਜ਼ਤੀ ਕਰ।
ਤੇ ਲਾਉਣੀ ਇਹਨਾਂ ਦੀ ਮੈਂ ਡੰਡ।
ਬੀਬੀ, ਢਿੱਲੇ ਪਿਆ ਕੰਮ ਨਹੀਂ ਚੱਲਣਾ, ਚਾਰ ਬੰਦੇ ਲਿਆ ਤੇ ਇਹਨਾਂ ਦੀ ਬੇਇੱਜ਼ਤੀ ਕਰ।
ਓ ਚੱਲ ਚੱਲ, ਐਡਾ ਤੂੰ ਬੇਇੱਜ਼ਤੀ ਵਾਲਾ, ਆਪੇ ਕਰ ਲੂ ਮਾਸੀ ਸਾਡੀ ਬੇਇੱਜ਼ਤੀ। ਮਾਸੀ ਨੂੰ ਤਨੂਆ ਨਹੀਂ ਹੋਇਆ। ਉਹ ਨਾਲੇ ਤਾਂ ਸਾਡੀ ਤੇ ਘਰ ਦੀ ਗੱਲ ਆ, ਤੂੰ ਕਿੱਧਰ ਚੁੱਕਣਾ ਹੀ ਆ ਦਈ ਜਾਣਿਆ। ਆਓ ਮਾਸੀ ਜੀ, ਦੱਖਣ ਭਾ ਵੀ ਘਰੇ ਹੀ ਆ ਜਾਓ।
ਇਹ ਕਿਉਂਕਿ ਸਾਡੀ ਰੋਜ਼ ਦੀ ਗੱਲ ਹੈ।
ਉਹ ਤੂੰ ਕਿੱਧਰ?
ਰੋਜ਼ ਦੀ ਗੱਲ।
ਮੈਂ ਏਦਾਂ ਹੀ ਕਹੇ, ਗਵਾਂਢੀ ਗਵਾਂਢੀ ਦਾ ਭਾਈ ਹੁੰਦਾ ਵਾ।
ਗਵਾਂਢੀ ਗਵਾਂਢੀ ਦਾ ਭਰਾ ਹੁੰਦਾ।
ਓ ਚੱਲ ਚੱਲ, ਸਾਨੂੰ ਨਹੀਂ ਤੇਰੇ ਵਰਗੇ ਗਵਾਂਢੀਆਂ ਦੀ ਲੋੜ। ਆ ਜਾਓ ਮਾਸੀ ਜੀ, ਆ ਜਾਓ ਆ ਜਾਓ। ਵੱਡਿਆ ਆ ਬਾਹਰ ਆਈ ਜਰਾ ਕਿ।
ਉਹ ਕੀ ਗੱਲ ਹੋ ਗਈ ਆ? ਮਾਸੀ ਆ ਗਈ ਆ।
ਊਲਾ।
ਉਹ ਮਾਸੀ, ਸਤਿ ਸ੍ਰੀ ਅਕਾਲ ਬੁਲਾਉਣੇ ਆ।
ਬੁਲਾਈ ਆ, ਸਤਿ ਸ੍ਰੀ ਅਕਾਲ।
ਉਹ ਮਾਸੀ, ਤੂੰ ਤੇ ਗਰਮੀ ਬੜੀ ਆ।
ਪਹਿਲਾਂ ਬੰਦਿਆਂ ਵਾਂਗੂ ਬਹਿ ਕੇ ਮੇਰੀ ਗੱਲ ਸੁਣ ਲਾ।
ਸੁਣਾਓ ਜੀ ਸੁਣਾਓ, ਕੀ ਹੁਕਮ ਆ?
ਹੁਕਮ ਕਾਹਦਾ ਵਾ? ਬਿਮਾਰੀ ਪੈਣਾ ਤੁਸੀਂ ਤੇ ਮੇਰਾ ਲਹੂ ਪੀਤਾ ਵਾ। ਬੰਦਿਆਂ ਵਾਂਗੂ ਦੱਸੋ, ਕਮੇਟੀ ਕਿੱਦਣ ਤਾਰਨੀ ਆ?
ਉਹ ਤਾਰ ਦਾਂਗੇ ਮਾਸੀ, ਇਹ ਕਿਹੜਾ ਬਿਜਲੀ ਦਾ ਬਿੱਲ ਆ ਜਿਹਦੀ ਤਰੀਕ ਲੰਘਦੀ ਜਾਣ ਡਈ ਆ। ਇਹ ਤੇ ਆਪਣੇ ਘਰ ਦੀ ਗੱਲ, ਜਦੋਂ ਮਰਜ਼ੀ ਤਾਰ ਦਾਂਗੇ।
ਉਹ ਭੁੰਡਿਆ, ਉਹ ਇਹ ਕਮੇਟੀ ਆ, ਇਹ ਗਊਸ਼ਾਲਾ ਵਾਲੀ ਪਰਚੀ ਨਹੀਂ ਆ ਜਦੋਂ ਮਰਜ਼ੀ ਕਟਾ ਲਈ।
ਕਹਾਂ ਤੇਰੀ ਗਊਸ਼ਾਲਾ ਦੀ ਪਰਚੀ।
ਚੁੱਪ ਵੇ ਮੁੰਡਿਓ, ਗੱਲ ਸੁਣ ਮੇਰੀ ਦੱਖਣਾ, ਜੇ ਕਮੇਟੀ ਤਾਰਨੀ ਨਹੀਂ ਤੇ ਤੂੰ ਚੁੱਕੀ ਕਿਉਂ?
ਮਾਸੀ, ਸਾਡੀ ਵਾਰੀ ਆ ਗਈ, ਤਰ ਚੁੱਕੀ ਆ। ਔਰ ਕਮੇਟੀ ਕਿਹੜਾ ਰੋਣ ਡਈ ਵੀ ਜਿਹੜੀ ਕੁੱਛੜ ਚੁੱਕ ਲਈ ਆ।
10 ਜਾਣੇ ਸੀ, ਹੋਰ ਵੀ ਚੁੱਕਣ ਵਾਲੇ ਸੀ।
ਇਹ ਤੇ ਮਾਸੀ ਹੁਣ ਕਿਸਮਤ ਦੀਆਂ ਗੱਲਾਂ, ਸਾਡੀ ਕਿਸਮਤ 'ਚ ਹੀ ਤੇ ਅਸੀਂ ਚੁੱਕ ਲਈ ਆ।
ਬਿਮਾਰੀ ਪੈਣਾ, ਤਾਰੋ ਫੇਰ ਹੁਣ।
ਉਹ ਕੋਈ ਨਹੀਂ, ਤਾਰ ਦਾਂਗੇ ਮਾਸੀ, ਅਸੀਂ ਕਿਹੜਾ ਭੱਜ ਚੱਲੇ ਆ।
ਦੱਖਣਾ, ਮੈਂ ਕਮੇਟੀ ਸਵੇਰੇ ਲੈ ਕੇ ਜਾਣੀ ਆ।
ਕੋਈ ਨਹੀਂ ਮਾਸੀ, ਲੈ ਜਾਓ, ਕੋਈ ਗੱਲ ਨੀ।
ਕੱਲ ਨੂੰ ਪੱਕਾ ਜੇ ਫਿਰ ਕਮੇਟੀ ਲੈ ਕੇ ਜਾਣੀ ਜੇ।
ਉਹ ਚੱਲ ਚੱਲ, ਤੈਨੂੰ ਕਿਤੇ ਹੁਣੇ ਨਾ ਦੁੱਪੜ ਦੇ ਕੇ ਤੋਰ ਦਈਏ। ਆਹ ਆਦੀ ਵਕੀਲਾ ਬਣਿਆ ਵਾ।
ਓਏ ਤੂੰ ਕੁੰਡਾ ਲਾ ਕੇ ਰੱਖਿਆ ਕਰ, ਤੈਨੂੰ ਕਿੰਨੀ ਵਾਰੀ ਕਿਹਾ ਵਾ।
ਦੱਖਣ ਸਿਆਂ, ਉਹ ਵੀ ਦੱਖਣ ਸਿਆਂ।
ਭਾਜੀ, ਕੀ ਗੱਲ ਹੋਈ ਆ?
ਯਾਰ ਚੰਗੇ ਬੰਦੇ ਹੀ ਉਹ, ਘੰਟਾ ਹੋ ਗਿਆ ਮੈਨੂੰ ਬੂਹਾ ਖੜਕਾਉਂਦੇ ਨੂੰ, ਬੂਹਾ ਨਹੀਂ ਕੋਈ ਖੋਲਣ ਡਿਆ।
ਤੇ ਆਏ ਕਿੱਧਰ ਜੇ ਭਲਾ?
ਉਹ ਯਾਰ ਮੈਂ ਬੈਂਕ ਵੱਲੋਂ ਆਇਆ, ਪੈਸੇ ਜੇ ਲੈਣੇ ਸੀ ਇਹਨਾਂ ਕੋਲ।
ਅੱਛਾ, ਪੈਸੇ ਲੈਣੇ ਆ।
ਹਾਂ, ਪਰ ਯਾਰ ਕੋਈ ਬੂਹਾ ਨਹੀਂ ਖੋਲਣ ਡਿਆ, ਲੌਕ ਵੀ ਅੰਦਰੋਂ ਲੱਗਾ ਇਹਨਾਂ ਦੇ।
ਬੰਦੇ ਬੰਦੇ ਨੇ ਪੈਸੇ ਲੈਣੇ ਨੇ ਯਾਰ ਇਹਨਾਂ ਕੋਲੋਂ ਵੀ।
ਕੋਈ ਨਹੀਂ ਭਾਜੀ, ਆਪਾਂ ਨੂੰ ਸਾਰੇ ਲੋਕ ਪਤਾ ਇਹਨਾਂ ਦੇ, ਹੁਣੇ ਖੋਲ ਦਿੰਨੇ ਆ।
ਯਾਰ,
ਆਓ ਭਾਜੀ।
ਯਾਰ ਹਮਸਾਏ ਵਾਕਈ।
ਉਹ ਮਾਸੀ ਦੇ ਗਰਮੀ ਬੜੀ ਆ, ਇਹਦੀ ਕਮੇਟੀ ਤਾਰੀਏ ਪਹਿਲਾਂ।
ਓਏ ਐਵੇਂ ਡਰੀ ਨਾ ਜਾਇਆ ਕਰ, ਕੋਈ ਨਹੀਂ ਤਾਰ ਲਾਂਗੇ ਕਮੇਟੀ। ਆ ਫੜ ਅਖਬਾਰ, ਖਬਰ ਸੁਣਾ ਕੋਈ, ਕੀ ਆਂਦੀ ਅਖਬਾਰ।
ਹਾਂ
ਉਹ ਭੁੰਡਿਆ ਘਰੇ ਹੀ ਜੇ।
ਸੁਣਾਉਨੇ ਖਬਰ।
ਓਏ ਆ ਕਿੱਧਰ ਦੀ ਆ ਗਏ? ਕੁੰਡਾ ਨਹੀਂ ਮਾਰਿਆ?
ਉਹ ਲਾਇਆ ਜਿੰਦਰਾ ਲਾਇਆ ਵਾ, ਖਲੋ ਜਾ, ਇਹਨੂੰ ਤਾਂ ਮੈਂ ਪੁੱਛਦਾ ਨਾ।
ਯਾਰ ਬੰਦਾ
ਉਹ ਬੂਹਾ ਕਿੱਦਾਂ ਖੋਲਿਆ ਈ ਓਏ?
ਬੂਹਾ ਹੱਥ ਪਾ ਕੇ ਖੋਲਿਆ ਕਿ ਗਾੜੀ ਪਾਸਵਰਡ ਲੱਗਾ ਵਾ?
ਤੇ ਪੁੱਤ ਚੋਰੀ ਚੂਰੀ ਹੋ ਗਈ ਤੇ ਤੇਰੇ ਜਿੰਮੇ ਹੀ ਆ।
ਯਾਰ
ਗਾੜੀ ਬੜਾ ਖਜ਼ਾਨਾ ਸਾਂਭਿਆ ਵਾ, ਟਕੇ ਟਕੇ ਦੇ ਬੰਦੇ ਆ ਜਿਨ੍ਹਾਂ ਤੋਂ ਬੇਇੱਜ਼ਤੀ ਕਰਾਉਣ ਡੇ ਜੇ।
ਗਵਾਂਢੀ ਆ ਮੇਰੇ ਵੈਸੇ ਫਿਲਮਾਂ ਵਾਲੇ।
ਉਹ ਚੱਲ, ਤੇਰੇ ਤੋਂ ਤਾਂ ਨਹੀਂ ਨਾ ਕਰਾਉਣ ਡੇ, ਚੱਲ ਤੂੰ ਤਿੱਤ ਬੰਨ।
ਚੰਗਾ ਕਰਾਓ ਬੇਇੱਜ਼ਤੀ ਫਿਰ।
ਆ ਜਾਓ ਭਾਜੀ ਤੁਸੀਂ।
ਚਲੋ ਚਲੋ।
ਓਏ ਆ ਜਾਓ ਆ ਜਾਓ। ਓਏ ਲੋਕਾਂ ਨੂੰ ਤੇ ਓਦਾਂ ਸਵਾਦ ਪਿਆ।
ਲੋਕਾਂ ਨੂੰ ਤੇ ਸਵਾਦ ਪਿਆ ਵਾ, ਸਾਨੂੰ ਨਹੀਂ ਸਵਾਦ ਪਿਆ ਬੇਇੱਜ਼ਤੀ ਕਰਾਉਣ ਦਾ। ਤੁਸੀਂ ਪੈਸੇ ਦੋ ਤੇ ਮੈਂ ਨਾ ਗੇੜੇ ਮਾਰਾਂ।
ਓਏ ਦੇ ਦਾਂਗੇ ਤੇਰੇ ਪੈਸੇ, ਭੱਜੇ ਥੋੜਾ ਜਾਣ ਡਏ।
ਉਹ ਭੱਜਣ ਦੀ ਗੱਲ ਨਹੀਂ ਆ, ਉਹ ਤੁਹਾਡਾ ਸਿਬਲ ਲੋ ਹੋਣ ਡਿਆ ਵਾ ਅੱਗੇ।
ਹੈਂ ਵੱਡਿਆ, ਅੱਗੇ ਤਾਂ ਤੇਰਾ ਬੀਪੀ ਲੋ ਰਹਿੰਦਾ ਵਾ, ਤੇ ਹੁਣ ਜੇ ਤੇਰਾ ਸਿੰਬਲ ਵੀ ਲੋ ਹੋ ਗਿਆ ਤੇ ਆਪਾਂ ਕੀ ਕਰਾਂਗੇ?
ਓਏ ਕੁਛ ਨਹੀਂ ਹੁੰਦਾ।
ਓਏ ਉਹ ਸਿਬਲ ਨਹੀਂ, ਉਹ ਤੁਹਾਨੂੰ ਕਿਸੇ ਨੇ ਲੋਨ ਨਹੀਂ ਦੇਣਾ ਬਾਅਦ ਚ।
ਓਏ ਅਸੀਂ ਲੈਣਾ ਵੀ ਨਹੀਂ ਆ ਲੋਨ, ਇੱਕੋ ਵਾਰੀ ਲੈਣਾ ਸੀ, ਉਹ ਲੈ ਲਿਆ ਸੀ।
ਬਸ।
ਸਾਡੇ ਤੇ ਕੰਨਾਂ ਨੂੰ ਹੱਥ ਲੱਗ ਗਏ ਆ।
ਉਹ ਤੁਹਾਡੇ ਦੇ ਕੰਨਾਂ ਨੂੰ ਹੱਥ ਲੱਗ ਗਏ ਆ, ਹੁਣ ਸਾਡੇ ਵੀ ਕੰਨਾਂ ਨੂੰ ਹੱਥ ਲਵਾਉਣੇ ਆ।
ਉਹ ਭਰਾਵਾ ਤੈਨੂੰ ਕਿਹਾ 2-4 ਦਿਨ ਸਬਰ ਕਰ ਲਾ, ਤੂੰ ਹੀ ਕਿਹੜਾ ਸਬਰ ਕਰਨ ਆ?
2-4 ਦਿਨ, ਹਾਲੇ ਵੀ 2-4 ਦਿਨ। ਉਹ ਕਿੰਨਾ ਚਿਰ ਹੋ ਗਿਆ ਸਬਰ ਹੀ ਕਰਨ ਡਿਆ।
ਉਹ ਕੋਈ ਨਹੀਂ, ਸਬਰ ਕਰਨਾ ਹੀ ਪੈਂਦਾ ਹੁੰਦਾ ਵਾ। ਅਜੇ ਨਹੀਂ ਹੈਗੇ ਪੈਸੇ ਸਾਡੇ ਕੋਲ।
ਕੋਈ ਨਹੀਂ, ਹੁਣ ਫਿਰ ਮੈਂ ਕਿਸੇ ਗੱਲ ਨਾ ਆਉਂਗਾ।
ਕਿਹੜੀ ਗੱਲ ਨਾ ਆਊਂਗਾ?
ਕਾਨੂੰਨੀ ਕਾਰਵਾਈ ਹੋਊਗੀ ਹੁਣ।
ਬੜੀਆਂ ਕਾਨੂੰਨੀ ਕਾਰਵਾਈਆਂ ਕਰਨ ਡਿਆ ਜੇ। ਓਏ ਨੀਰਵ ਮੋਦੀ ਦੇ ਤੇ ਵਿਜੇ ਮਾਲੀਆ ਦੇ ਕਰ ਲਈ ਕਾਨੂੰਨੀ ਕਾਰਵਾਈ? ਜਾਓ ਪਹਿਲਾਂ ਉਹਨਾਂ ਦੇ ਕਾਰਵਾਈ ਕਰੋ ਤੇ ਫੇਰ ਸਾਡੇ ਤੇ ਵੀ ਕਰ ਲਿਓ।
ਆਹੋ ਜਾਓ।
ਤੇ ਹੁਣ ਤੁਹਾਡੇ ਇੰਨੇ ਕੁ ਪੈਸਿਆਂ ਬਦਲੇ ਵਿਜੇ ਮਾਲੀਆ ਨੇ ਤੇ ਆਉਣਾ ਨਹੀਂ, ਵਿਜੇ ਮਾਲੀ ਨੂੰ ਲੈ ਆਵਾਂ।
ਉਹ ਚੱਲ ਭਰਾਵਾ, ਉਹਦੇ ਕੋਲ ਅਸੀਂ ਬੂਟੇ ਨਹੀਂ ਲਵਾਉਣੇ।
ਕੋਈ ਨਹੀਂ, ਆਉਣਾ ਫਿਰ ਮੈਂ ਕਿਸੇ ਗੱਲ ਨਾ ਆਉਂਗਾ ਹੁਣ।
ਵੱਡਿਆ ਇਹ ਤੇ ਤੱਤਾ ਹੀ ਬੜਾ ਵਾ, ਹੁਣ ਇਹ ਕੀ ਕਰੂਗਾ?
ਉਹ ਕੋਈ ਨਹੀਂ, ਵੇਖ ਲਾਂਗੇ ਜੋ ਕਰੂਗਾ।
ਘਰ ਵਾਲਿਓ ਘਰੇ ਜੇ?
ਆ ਲੈ ਬਾਬਾ ਵੀ ਆ ਗਿਆ ਈ।
ਘਰ ਵਾਲੇ
ਉਹ ਬਾਬਾ ਆ ਗਿਆ, ਤੈਨੂੰ ਆਟੇ ਦੀ ਕੌਲੀ ਪਾ ਉਥੋਂ।
ਬਾਬਾ ਆ ਗਿਆ ਜੀ।
ਕੌਲੀਆਂ ਵਾਲਾ ਨਹੀਂ ਆ ਉਹ, ਉਦੋਂ ਤਾਂ ਪੈਸੇ ਲੈਣ ਵਾਲੀ ਬਾਬੇ ਵੀ ਨਹੀਂ ਛੱਡੇ, ਅਗਲਾ ਪੈਸੇ ਲੈਣ ਆਇਆ ਸੀ।
ਬਾਬੇ ਵੀ ਛੱਡੇ ਪਏ।
ਓਏ ਆਓ ਬਾਬਾ ਜੀ, ਆਜੋ।
ਓਏ ਆ ਤੇ ਗਏ ਆ।
ਹੋਰ ਸੁਣਾਓ ਕਿੱਦਾਂ ਵਾ?
ਸੁਣਾਉਣਾ ਸੁਣਾਉਣਾ ਕੀ ਆ, ਤੁਹਾਡੇ ਸੁਣਾਉਣ ਲਈ ਨਹੀਂ ਹੈਗਾ ਮੇਰੇ ਕੋਲ ਕੁਝ ਵੀ।
ਉਹ ਫੇਰ ਵੀ ਕੋਈ ਮੁੱਖ ਵਾਕ, ਕੋਈ ਸ਼ੁੱਧ ਵਾਕ ਕੋਈ ਤੇ ਸੁਣਾਓ।
ਲੈ ਸੁਣੋ ਫਿਰ। ਹਿੰਦੂ ਮੁਸਲਿਮ ਸਿੱਖ ਈਸਾਈ ਹੈਗੇ ਸਾਰੇ ਭਾਈ ਭਾਈ, ਇਹਨਾਂ ਵਿੱਚ ਇੱਕ ਗੰਦੀ ਢਾਣੀ, ਵੇ ਜਿੰਦੂ ਆਵੇ ਮਾਇਆ ਨਾਲ ਨਹੀਂ ਜਾਣੀ।
ਹਾਏ ਯਾਰ,
ਉਹ ਮਾਇਆ ਦਾ ਮੋਹ ਨਹੀਂ ਇੰਨਾ ਕਰੀਦਾ ਹੁੰਦਾ।
ਬਾਬਾ ਜੀ ਸਾਡੇ ਕੋਲ ਤੇ ਹੈ ਹੀ ਨਹੀਂ ਜਿਹਦਾ ਅਸੀਂ ਮੋਹ ਕਰਨਾ ਵਾ,
ਉਹ ਮੈਂ ਹੀ ਜੇ ਗਲਤੀ ਕਰ ਬੈਠਾ ਤੁਹਾਨੂੰ ਪੈਸੇ ਦੇ ਕੇ ਤੇ ਤੁਸੀਂ ਮੋੜ ਦਿਓ, ਮਾੜੀ ਮੋਟੀ ਸ਼ਰਮ ਹੀ ਕਰ ਲਓ।
ਉਹ ਕੋਈ ਨਹੀਂ ਬਾਬਾ ਜੀ, 1-2 ਦਿਨ ਆ, ਪੈਸੇ ਤੁਹਾਡੇ ਮਿਲ ਜਾਣੇ ਆ ਤੁਹਾਨੂੰ।
ਕਿੱਦਾਂ ਦਿਓਗੇ ਪੈਸੇ?
ਜਿੱਦਾਂ ਲੈ ਸੀ।
ਤੇ ਲਿਆਓ ਦਓ ਫਿਰ।
ਉਹ ਬਸ 2 ਦਿਨ ਬਾਬਾ ਜੀ ਰੁਕੋ, ਪੈਸਿਆਂ ਦਾ ਹੋ ਜਾਣਾ ਹੱਲ, ਕੋਈ ਗੱਲ ਨਹੀਂ, ਮੋੜ ਦਾਂਗੇ ਤੁਹਾਡੇ ਪੈਸੇ ਤੁਹਾਨੂੰ।
ਉਹ ਤੁਹਾਡੇ ਤੇ ਇੱਕ ਦੋ ਦਿਨ ਹੀ ਨਹੀਂ ਆਉਣ ਡੇ।
ਉਹ ਬਸ ਆ ਹੀ ਗਏ ਜੇ 2 ਦਿਨ ਹੁਣ, ਕੋਈ ਨਹੀਂ, 29 ਤਰੀਕ ਨੂੰ ਆ ਜਿਓ ਤੇ ਜਾ ਬਾਬਾ ਜੀ ਨੂੰ ਛੱਡ ਗਿਆ।
ਕੋਈ ਨਹੀਂ ਛੱਡ ਆਵਾਂ, ਆਓ ਬਾਬਾ ਜੀ ਤੁਹਾਨੂੰ ਛੱਡ ਆਈਏ।
ਹਾਂ ਛੱਡ।
ਉਹ 29 ਤਰੀਕ ਕਦੋਂ ਆਉਂਦੀ ਆ?
ਜਿੱਦਾਂ ਹੀ ਮਹੀਨਾ ਖਤਮ ਹੁੰਦਾ ਨਾ, ਅਗਲੇ ਦਿਨ 29 ਤਰੀਕ ਆ ਜਾਂਦੀ। ਆਹ ਤੁਹਾਨੂੰ ਕੱਢ ਕੇ ਆਵਾਂ। ਆ ਜੀ।
ਹੁਣ ਕੌਣ ਆ ਗਿਆ ਵਾ?
ਕੱਲ ਬਾਬੇ ਨੇ ਕਿਹਾ ਸੀ ਮੈਂ ਆਵਾਂਗਾ।
ਭੁੰਡਿਆ ਬੂਹਾ ਖੋਲਿਓ, ਪੁਲਿਸ ਆਈ ਜੇ। ਉਹ ਭੱਜਿਓ ਨਾ, ਭੱਜਿਓ ਨਾ ਸਰ ਜੀ, ਘਰੇ ਹੀ ਆ ਜਾਓ, ਆ ਜਾਓ।
ਉਹ ਘਰੇ ਜਾ।
ਉਹ ਭਰਾਵਾ ਹੱਥ ਧੋਣ ਚੱਲਿਆ, ਹੱਥ ਧੋ ਕੇ ਖੋਲਦਾ ਬੂਆ। ਓਏ ਭੁੰਡਿਆ, ਓਏ ਪੁਲਿਸ ਆ ਗਈ, ਉਹ ਪੁਲਿਸ ਲੈ ਕੇ ਆ ਗਈ।
ਹਾਂ ਹਾਏ, ਤੇ ਪੁਲਿਸ, ਮੈਂ ਖੁੱਡੇ 'ਚ ਨਾ ਵੜ ਜਾ, ਤੂੰ ਕਹੀਂ ਇਹ ਕੁੱਤਾ ਰੱਖਿਆ ਵਾ।
ਖੁੱਡੇ ਚ ਨਾ ਪਾਈ।
ਓਏ ਖੁੱਡੇ 'ਚ ਕੁੱਤਾ ਨਹੀਂ, ਕੁੱਕੜ ਰੱਖੀ ਦੇ ਆ, ਬਾਂਗ ਦੇਣੀ ਆਉਂਦੀ ਆ?
ਹਾਏ ਹਾਏ, ਮੈਨੂੰ ਤਾਂ ਬਾਂਗ ਦੇਣੀ ਨਹੀਂ ਆਉਂਦੀ,
ਚੱਲ ਫੇਰ ਪੁੱਤ ਉਹਨਾਂ ਨੇ ਸਿਖਾ ਦੇਣੀਆਂ ਹੁਣ ਬਾਂਗਾਂ।
ਹੁਣ ਕੀ ਕਰੀਏ?
ਓਏ ਚੱਲ ਗਾਂਹ ਭੱਜ ਜਾ।
ਲੋ ਬਈ ਮੈਂ ਤੇ ਚੱਲਿਆ।
ਭੱਜਣ ਕਿੱਧਰ ਲੱਗਾ ਹੈ? ਤੈਨੂੰ ਵੇਖ ਲਿਆ ਸੀ।
ਤੂੰ ਵਿੱਚ ਵੱਖਰਾ ਹੀ ਚੌਧਰੀ ਬਣਿਆ, ਤੂੰ ਆਪਣੇ ਘਰ ਨੂੰ ਜਾ।
ਆਓ ਆਓ ਸਰ, ਇਹੀ ਆ।
ਹਾਂ ਬਈ, ਦੱਖਣ ਤੋਂ ਤੇਰਾ ਨਾਮ ਆ?
ਉਹ ਹਾਂਜੀ ਜਨਾਬ, ਆਪਣਾ ਹੀ ਆ ਨਾਂ ਦੱਖਣ ਸੋਂ।
ਆ ਦੱਖਣ ਤੋਂ ਹੋਰ।
ਆ ਜਾਓ।
ਊਲਾ ਯਾਰ।
ਕੌਣ ਆ?
ਓਏ ਜਨਾਬ, ਕੋਈ ਵਕਤ ਦਾ ਹੀ ਮਾਰਿਆ ਵਾ, ਛੱਡੋ ਇਹਨੂੰ ਪਰੇ।
ਉਹ ਵਕਤ ਦਾ ਤੇ ਮਾਰਿਆ ਨੇ, ਮੂੰਹ ਕਿਉਂ ਢੱਕਿਆ ਵਾ?
ਭਾਜੀ, ਮੈਂ ਕਿਸੇ ਨੂੰ ਮੂੰਹ ਵਿਖਾਉਣ ਜੋਗਾ ਨਹੀਂ ਨਾ ਰਿਹਾ।
ਉਹ ਕਿਉਂ, ਤੂੰ ਇਦਾਂ ਦਾ ਕੀ ਕਰਤਾ ਈ?
ਉਹ ਭਾਜੀ, ਮੈਂ ਦੋ ਬੂੰਦ ਜ਼ਿੰਦਗੀ ਦੇ ਨਹੀਂ ਨਾ ਪੀਤੇ, ਇਹ ਕਰਕੇ ਫਿਰ ਹੁਣ ਮੈਂ ਸ਼ਰਮ ਦੇ ਮਾਰੇ ਨੇ ਮੂੰਹ ਢੱਕ ਲਿਆ।
ਉਹ ਆਵਾਜ਼ ਤੇ ਭੁੰਡੇ ਦੀ ਆ।
ਓਏ ਸ਼ਰਮ ਤੈਨੂੰ ਨਹੀਂ, ਸ਼ਰਮ ਕਿਸੇ ਵੱਡੇ ਨੂੰ ਆਉਣੀ ਚਾਹੀਦੀ ਆ। ਉਹ ਜਿੰਨਾ ਤੈਨੂੰ ਪੋਲੀਓ ਦੀਆਂ ਬੂੰਦਾਂ ਪਿਆਉਣ ਖੜਨਾ ਸੀ, ਉਹ ਤੂੰ ਆਪ ਥੋੜਾ ਜਾਣਾ ਸੀ ਪੀਣ। ਉਹ ਚੱਲ ਹੋ ਜਾ ਹੁਣ ਆਸੇ ਪਾਸੇ, ਮਰ ਜਾ ਕਿਸੇ ਬੰਨੇ।
ਆਹ ਸੋ ਕਿਹਦਾ ਡਿੱਗਾ ਵਾ?
ਉਹ ਮੇਰੇ, ਉਹ ਮੇਰੇ ਮੇਰੇ ਮੇਰੇ
ਸਾਨੂੰ ਕਾਲੇ ਭਾਅ ਦਾ ਲੱਭਿਆ ਹੈਗਾ।
ਉਹ ਕੀ ਲੱਭ ਗਿਆ ਤੈਨੂੰ ਕਾਲੇ ਭੌਂ ਥੱਲੇ ਤੇ ਕੱਖ ਵੀ ਨਹੀਂ ਆ।
ਹਾਂ, ਫਿੱਡੂ ਆਇਆ, ਤੇਰੀਆਂ ਲੱਤਾਂ ਤੇ ਮੈਂ ਤੋੜਦਾ ਵਾਂ।
ਓਏ ਉਹਦੀਆਂ ਲੱਤਾਂ ਦੇ ਬਾਅਦ ਤੋੜਦੇ, ਪਹਿਲਾਂ ਤੇਰੀਆਂ ਤੋੜਨੀਆਂ ਪੈਣੀਆਂ ਵਾ।
ਯਾਰ, ਇਹਦੇ ਬੰਦੇ ਹੀ ਬੜੇ 420 ਆ। ਮੇਜਰ ਸਿੰਘ, ਫੜ ਇਹਨਾਂ ਨੂੰ।
ਓ ਨਹੀਂ ਨਹੀਂ ਜਨਾਬ, 420 ਵਾਲੀ ਗੱਲ ਨਹੀਂ ਆ। ਓਏ ਡਰਦਾ ਹੀ ਜ਼ਿਆਦਾ ਵਾ ਪੁਲਿਸ ਤੋਂ।
ਓਏ ਇਹ ਕਿਉਂ ਪੁਲਿਸ ਤੋਂ ਡਰਦਾ ਵਾ? ਅੱਜ ਇਹਦਾ ਡਰ ਸਾਰਾ ਕੱਢ ਕੇ ਹੀ ਜਾਂਦੇ ਆ।
ਉਹ ਕੋਈ ਨਹੀਂ ਜਨਾਬ, ਬੈਠੋ ਤੁਸੀਂ, ਆ ਜਾਓ, ਕੋਈ ਗੱਲ ਨਹੀਂ, ਆ ਜਾਓ ਆ ਜਾਓ, ਕੋਈ ਨਹੀਂ।
ਓਏ ਹਾਂ ਬਈ, ਦੱਸੋ ਕੀ ਗੱਲ ਆ?
ਉਹ ਦੱਸਣਾ ਕੀ ਆ ਜਨਾਬ, 3 ਲੱਖ ਦਾ ਇਹਨਾਂ ਦਾ ਲੋਨ ਆ, ਲੱਖ ਰੁਪਏ ਦਾ ਮੇਰਾ ਤੇਲ ਲੱਗ ਗਿਆ ਨਾ ਮਗਰ। ਐਡੇ ਢੀਠ ਬੰਦੇ ਆ, ਪੈਸੇ ਦੇਣ ਦਾ ਨਾਂ ਨਹੀਂ ਲੈਣ ਡਿਆ। ਉਹ ਮੇਰੀ ਤਾਂ ਤਨਖਾਹ ਵੀ ਰੁਕੀ ਆ।
ਓਏ ਤਨਖਾਹ ਤੈਨੂੰ ਅਸੀਂ ਦੇਣੀ ਆ।
ਹੋਰ ਤੁਸੀਂ ਪੈਸੇ ਦਓਗੇ ਤੇ ਫੇਰ ਹੀ ਮੇਰੀ ਤਨਖਾਹ ਪੈਣੀ ਆ।
ਅੱਛਾ, ਤੇ ਤਨਖਾਹ ਤੈਨੂੰ ਅਸੀਂ ਦੇਣੀ ਆ। ਚੱਲ ਕੋਈ ਨਹੀਂ, ਦੇਨੇ ਤਨਖਾਹ। ਉਹ ਥਾਂ ਗੋਡਣ ਵਾਲਾ, ਜਾਂ ਥਾਂ ਗੋਡ ਕੇ ਆ।
ਆਹ ਵੇਖ ਲਓ ਜਨਾਬ, ਐਦਾਂ ਦੀਆਂ ਕਧਾਤਾਂ ਕਰਦੇ ਅੱਗਿਓਂ।
ਉਹ ਬੰਦਿਆਂ ਵਰਗੂ ਰਹੋ ਤੇ ਇਹ ਦੱਸੋ ਪੈਸੇ ਕਦੋਂ ਦੇਣੇ ਆ?
ਓ ਜਨਾਬ, ਪੈਸੇ ਦੇ ਹੀ ਦੇਣੇ ਆ। ਉਹ ਜਿੱਦਾਂ ਸਾਡੇ ਕੋ ਆ ਗਏ, ਉਦਾਂ ਹੀ ਇਹਨਾਂ ਨੂੰ ਦੇ ਦੇਣੇ ਆ। ਇਹਨਾਂ ਨੂੰ ਕਿਹਾ 2 ਕੁ ਦਿਨ ਖਲੋ ਜਾਓ।
ਉਹ ਜਨਾਬ, ਦੋ ਦੋ ਦਿਨ ਨਹੀਂ, ਇਹਨਾਂ ਦੇ ਸਾਰੇ ਪਿੰਡ ਦੇ ਪੈਸੇ ਦੇਣੇ ਆ। ਕਦੀ ਕੋਈ ਗੇੜੇ ਮਾਰਦਾ, ਕਦੀ ਕੋਈ ਗੇੜੇ ਮਾਰਦਾ। ਉਹ ਮੈਂ ਅੱਜ ਪੈਸੇ ਲੈ ਕੇ ਜਾਣੇ, ਮੈਂ ਤੇ ਰਬਟ ਵੀ ਨਾਲ ਚੁੱਕੀ ਫਿਰਨ ਡਿਆ।
ਇਹ ਕਾਹਤੋਂ ਨਾਲ ਚੁੱਕੀ ਫਿਰਨ ਡਿਆ?
ਤੇ ਪੈਸੇ ਦੇ ਪਾਉਣੀ ਨਹੀਂ, ਹੋਰ ਖਿਲਾਰ ਕੇ ਖੜਨੇ ਆ।
ਗਿੱਲਾ ਥਈਆਂ ਤੂੰ ਹੀ ਫਿਰ।
ਉਹ ਜਨਾਬ, ਇਦਾਂ ਨਹੀਂ ਇਹਨਾਂ ਪੈਸੇ ਦੇਣੇ, ਫਿਰ ਉਹ ਪੜਾ ਦੇ ਪੈਸੇ ਦਵਾ ਮੈਨੂੰ।
ਓ ਖਲੋ ਜਾ ਏਡਿਆ ਕਾਲਿਆ ਪਟੇ ਵਾਲਿਆ। ਜਨਾਬ ਵੇਖੋ, ਬੈਂਕਾਂ ਦੇ ਬੰਬਿਓਂ ਕਲਕੱਤਿਓਂ ਚੱਲਦੀਆਂ ਵਾ। ਓਏ ਆਪਾਂ ਤੇ ਇੱਥੇ ਰਹਿਣਾ ਰੋਜ਼। ਜੇ ਅੱਜ ਤੂੰ ਸਾਨੂੰ ਪੜਾ ਫਰਾਏਗਾ ਤੇ ਕੱਲ ਨੂੰ ਅਸੀਂ ਵੀ ਫੇਰ ਵੇਖਾਂਗੇ ਤੈਨੂੰ।
ਆ ਵੇਖ ਲਓ ਜਨਾਬ, ਤੁਹਾਡੇ ਸਾਹਮਣੇ ਧਮਕੀਆਂ ਦੇਣ ਡਿਆ ਜੀ।
ਜੈ ਹੋ, ਜੈ ਹੋ।
ਬਾਬਾ ਵੀ ਆ ਗਿਆ।
ਲੈ, ਪੁਲਿਸ ਵੀ ਆਈ ਆ। ਪੁਲਿਸ ਜੀ, ਪਲੀਜ਼ ਮੇਰੇ ਵੀ ਪੈਸੇ ਦਵਾ ਦਿਓ ਇਹਨਾਂ ਤੋਂ।
ਉਹ ਕੋਈ ਨਹੀਂ ਬਾਬਾ, ਦੇ ਦਿੰਨੇ ਆ ਤੈਨੂੰ ਵੀ ਪੈਸੇ। ਜਨਾਬ ਵੇਖੋ, ਬੈਂਕਾਂ ਦੇ ਅੱਗੇ ਲੁੱਟ ਲੁੱਟ ਖਾ ਗਈਆਂ ਗਰੀਬਾਂ ਨੂੰ। ਤਗੜੇ ਬੰਦੇ ਨੂੰ ਕੁਝ ਕਹਿੰਦੀਆਂ ਨਹੀਂ ਆ ਤੇ ਮਾੜੇ ਤੇ ਇਹਨਾਂ ਦਾ ਜ਼ੋਰ ਚੱਲਦਾ ਵਾ। ਠੀਕ ਆ। ਆ ਨੀਰਵ ਮੋਦੀ ਤੇ ਵਿਜੇ ਮਾਲੀਆ ਕਦੋਂ ਦੇ ਭੱਜੇ, ਫੜੇ ਕਿਸੇ ਨੇ? ਕਿਸੇ ਨੇ ਨਹੀਂ ਨਾ ਫੜੇ।
ਉਹ ਜਨਾਬ, ਅਸੀਂ ਮੁੱਕਰੇ ਤੇ ਨਹੀਂ ਨਾ, ਅਸੀਂ ਤੇ ਮੰਨਣ ਡਏ ਆ ਕਿ ਪੈਸੇ ਦੇ ਦਾਂਗੇ। ਬਾਕੀ ਮੈਨੂੰ ਤੁਸੀਂ ਬੰਦੇ ਇਮਾਨਦਾਰ ਲੱਗਣ ਡਏ ਜੇ, ਤੇ ਕੋਈ ਗੱਲ ਨਹੀਂ ਜਨਾਬ, ਇਹਨਾਂ ਨੂੰ ਤੁਸੀਂ ਲੈ ਜਾਓ ਤੇ ਅਸੀਂ ਕੋਈ ਨਹੀਂ ਪੈਸੇ ਦੇਵਾਂਗੇ ਹੱਥ ਜੋੜ ਕੇ, ਅਸੀਂ ਕਿਹੜਾ ਮੁੱਕਰੇ ਆਂ।
ਉਹ ਚੱਲ ਮੰਨਿਆ ਬੈਂਕਾਂ ਤੇ ਬਾਹਰ ਦੀਆਂ ਵਾ, ਪਰ ਇਹ ਭਗਤ ਬੰਦੇ ਦੇ ਤੇ ਦਓ, ਇਹਨੂੰ ਕਿਉਂ ਤੰਗ ਕੀਤਾ ਜੇ?
ਹੈਂ? ਆ ਵੀ ਭਗਤ ਆ ਭਾਜੀ, ਇਹਨੇ 10% ਨਾਲ ਪੈਸੇ ਦਿੱਤੇ ਸਾਨੂੰ।
ਬਾਬਾ ਬੜਾ ਸ਼ੈਤਾਨ ਆ, 10% ਤੇ ਪੈਸੇ।
ਉਹ ਇੰਨੇ ਦੇ ਤੇ ਬੈਂਕਾਂ ਵੀ ਨਹੀਂ ਦੇਣ ਡੀਆਂ। ਉਹ ਬਾਬਾ, ਤੈਨੂੰ ਬੰਦੇ ਬੁੰਦੇ ਦੀ ਲੋੜ ਤੇ ਨਹੀਂ ਹੈਗੀ?
ਕਿਉਂ?
ਜੇ ਬੰਦੇ ਬੁੰਦੇ ਦੀ ਲੋੜ ਆ ਤੇ ਮੈਂ ਵਿਹਲਾ ਹੀ ਆ। ਉਹ ਜਿਹੜੇ ਹਿਸਾਬ ਨਾਲ ਤੁਸੀਂ ਮੈਨੂੰ ਪੈਸੇ ਨਹੀਂ ਦੇਣ ਡਏ ਤੇ ਮੈਨੂੰ ਤੇ ਬੈਂਕ ਵਾਲਿਆਂ ਕੱਢ ਹੀ ਦੇਣਾ, ਫਿਰ ਮੈਂ ਵਿਹਲਾ ਹੀ ਆ ਕਿ।
ਹਾਂ, ਵਾਕਈ।
ਓਏ ਕਿਤੇ ਨਹੀਂ ਕੱਢਦੇ ਜਨਾਬ, ਵੇਖ ਲਿਆ ਜੇ ਭਗਤ ਬੰਦਾ 10% ਲਾਉਂਦਾ ਜੇ। ਉਹ ਜੇ ਪਿੰਡ 'ਚ ਕਿਸੇ ਨੂੰ ਭੈਣ ਭਰਾ ਨੂੰ ਲੋੜ ਪੈ ਗਈ ਆ ਪੈਸਿਆਂ ਦੀ, ਉਹਦਾ ਮਤਲਬ ਇਹ ਥੋੜਾ ਕਿ ਉਹਨੂੰ ਲੁੱਟ ਕੇ ਹੀ ਖਾ ਜਾਣਾ ਵਾ। ਇਹਨੂੰ ਤੇ ਤਦ ਨਹੀਂ ਸੀ ਮੋੜਨ ਡਿਆ, ਤੂੰ 10% ਤੇ ਕਿਹੜਾ ਦੇਵੇ, ਇਹਦੇ ਨਾਲੋਂ ਤੇ ਫਿਰ ਬੈਂਕਾਂ ਹੀ ਚੰਗੀਆਂ ਵਾ।
ਓਏ ਉਹ ਤੇ ਗੱਲ ਠੀਕ ਆ, ਤੁਸੀਂ ਇੰਨੇ ਪੈਸੇ ਲੈ ਕੇ ਕਿੱਥੇ ਵਰਤ ਲਏ ਆ, ਉਹ ਵੀ ਇੰਨੇ ਵਿਆਜ ਤੇ?
ਉਹ ਜਨਾਬ, ਵਰਤਨੇ ਕਿੱਥੇ ਆ, ਸਾਡਾ ਹੋ ਗਿਆ ਪਾਪਾ ਬਿਮਾਰ ਆ, ਚੁੱਕ ਚੁੱਕ ਕੇ ਸਾਰੀ ਰਕਮ ਉਹਦੇ ਤੇ ਲਾਤੀ, ਨਾ ਤੇ ਪਾਪਾ ਬਚਿਆ ਤੇ ਨਾ ਕੋਈ ਪੈਸਾ।
ਨਾ ਹੀ ਪੈਸੇ ਬਚੇ।
ਉਹ ਜਨਾਬ, ਸਾਡੀ ਤੇ ਮਜਬੂਰੀ, ਤੁਹਾਨੂੰ ਪਤਾ ਜਦੋਂ ਘਰ 'ਚ ਬਿਮਾਰੀ ਪੈ ਜੇ ਤੇ ਫਿਰ ਮਰਦਾ ਕੀ ਨਹੀਂ ਕਰਦਾ। ਪਰ ਭਾਪੇ ਦਾ ਇੱਕ ਬੀਮਾ ਕਰਾਇਆ ਸੀ, ਉਹ ਹੁਣ ਸਾਨੂੰ ਪੈਸੇ ਮਿਲਣੇ ਆ। ਉਹ ਜਿੱਦਣ ਪੈਸੇ ਆ ਗਏ, ਅਸੀਂ ਸਾਰਿਆਂ ਦੇ ਮੋੜ ਦੇਣੇ ਆ।
ਬੀਮੇ ਵਾਲਾ ਤੇ ਠੀਕ ਆ, ਪਰ ਬਾਬਾ ਤੈਨੂੰ ਮੂਲ ਹੀ ਮਿਲਣਾ ਹੀ ਓ ਆ, ਵਿਆਜ ਵੀ ਨਹੀਂ ਮਿਲਣਾ।
ਹਾਏ ਹਾਏ ਜਨਾਬ, ਇਹ ਕੀ ਕਹਿਣ ਡੇ ਜੇ? ਉਹ ਭੂੰਡਿਆ ਮੈਨੂੰ ਪਾਣੀ ਪਿਆ, ਮੈਨੂੰ ਤਾਂ ਘਬਰਾਹਟ ਹੋਣ ਡਈ ਆ।
ਤੇ ਉਹਨਾਂ ਤੈਨੂੰ ਬਦਾਮਾਂ ਵਾਲਾ ਦੁੱਧ।
ਤੇ ਫਿਰ ਜਨਾਬ ਮੇਰੇ ਪੈਸੇ?
ਓਏ ਉਹ ਤਾਂ ਮਜਬੂਰ ਆ, ਉਹ ਜੇ ਕਿਸੇ ਪਿੰਡ 'ਚ ਭੈਣ ਭਰਾ ਨੂੰ ਲੋੜ ਪੈ ਜੇ ਤੇ ਉਹਦਾ ਖੂਨ ਥੋੜੀ ਨਿਚੋੜੀਦਾ ਵਾ।
ਤੇ ਜਨਾਬ, ਇਹਨਾਂ ਨੂੰ ਫਿਕਰ ਕਿੱਦਾਂ ਹੋਊਗਾ ਪੈਸੇ ਮੋੜਨ ਦਾ?
ਉਹ ਫਿਕਰ 1-2% ਕਰ, ਤੂੰ ਤਾਂ ਸਿੱਧੀ 10-10 ਕਰਨ ਡਿਆ ਵਾਂ।
ਇਹ ਤੇ ਬੰਗਲਾ ਭਗਤੀ ਨਿਕਲਿਆ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਭਾਈ ਸਾਹਿਬ।
ਸਤਿ ਸ੍ਰੀ ਅਕਾਲ।
ਅੱਜ ਦੱਖਣ ਸਿੰਘ ਕੌਣ ਵਾ?
ਹੈਂ, ਓਏ ਆਹ ਕੌਣ ਆ ਗਿਆ? ਤੇ ਕੋਈ ਪੈਸੇ ਲੈ ਵੀ ਨਹੀਂ। ਉਹ ਮੈਂ ਹੀ ਆ ਦੱਖਣ ਸਿੰਘ।
ਆ ਤੁਹਾਡੀ ਚਿੱਠੀ ਆਈ ਆ ਬੀਮੇ ਦੀ।
ਵੀ ਮੇਰੀ ਚਿੱਠੀ?
ਬੀਮੇ ਦੀ ਚਿੱਠੀ ਆ ਗਈ।
ਉਹ ਲੈ ਜਨਾਬ, ਤੁਸੀਂ ਆਏ ਤੇ ਪੈਸੇ ਵੀ ਆ ਗਏ ਜੇ। ਉਹ ਲੋਕ ਤੇ ਐਵੇਂ ਕਹਿੰਦੇ ਰਹਿੰਦੇ ਪੁਲਿਸ ਦੇ ਮੱਥੇ ਨਹੀਂ ਲੱਗਣਾ ਚਾਹੀਦਾ। ਉਹ ਵੇਖ ਲਓ, ਤੁਹਾਡੇ ਮੱਥੇ ਲੱਗੇ ਆ ਤੇ ਪੈਸੇ ਵੀ ਆ ਗਏ। ਆ ਵੇਖ।
ਜਾ ਮੈਨੂੰ ਬੜਾ ਇੱਧਰ।
ਓਏ ਆ ਗਏ, ਆ ਗਏ ਜਨਾਬ, ਆ ਗਏ।
ਆ ਹੁਣ ਦੱਸੋ ਜਰਾ ਕਿ ਕਿਹਨੂੰ ਕਿਹਨੂੰ ਚਾਹੀਦੇ ਆ?
ਉਹ ਪਹਿਲਾਂ ਸਾਡੇ ਤੇ ਮੋੜ, ਮੈਂ ਤੇ ਆਪਣੀ ਨੌਕਰੀ ਬਚਾਵਾਂ।
ਉਹ ਮੋੜਨ ਵਾਲੇ ਵਾਅਦੇ ਵੇਨੇ ਆ, ਪਹਿਲਾਂ ਕੋਈ ਲੋੜਵੰਦ ਹੈਗਾ ਤੇ ਉਹ ਦੱਸੋ।
ਮੈਨੂੰ ਮੈਂ ਲੋੜਵੰਦ ਆ।
ਤੇ ਬਾਬਾ ਜੀ, ਆਪਾਂ ਕਿੰਨੇ ਪਰਸੈਂਟ ਨਾਲ ਦੇਣੇ ਸੀ ਭਲਾ?
10%।
ਉਹ ਜਾ ਜਾ ਕੇ ਪਿੰਡ 'ਚ ਕਰਾ ਦੇ ਅਨਾਉਂਸਮੈਂਟ, ਲੈ ਜਾਓ ਜਿੰਨੂੰ ਲੋੜ ਹੈਗੀ ਆ 15% ਤੇ।
15%।
ਸਹੀ ਹੈ ਯਾਰ।
ਹਾਂ।
400।
Bande 420। ਸਹੀ 400।
ਸਾਡੇ ਕੋਲ ਬੰਦਾ 400।
ਸਾਡੇ ਕੋਲ ਵਾਕਈ ਹੈਗਾ ਚਾਰ। ਨਹੀਂ, ਉਹ ਸਰਪੰਚ ਦੀ ਨੌਕਰੀ ਦੇ।
ਸਰਪੰਚ ਦੀ ਨੌਕਰੀ।
ਸਰਪੰਚ ਲਾ।
ਸਰਪੰਚ ਬਣ ਗਿਆ ਅੱਜ ਮੈਂ।
ਜਿਹੜਾ ਸਾਡਾ ਇਹ ਸਟੂਡੀਓ ਟੇਬਲ ਆ ਨਾ, ਉੱਥੇ ਉਹਨੂੰ ਸਰਪੰਚ ਲਾਤਾ ਵਾ।
ਹਾਂ।
ਠੀਕ ਹੈ।
ਨਹੀਂ, ਉਹਨੇ ਇੱਕ ਵਾਰੀ, ਉਹਨੇ ਕਹਿੰਦਾ ਮੈਂ ਇੱਕ ਵਾਰੀ ਕੀਤਾ, ਉਸ ਤੋਂ ਬਾਅਦ ਮੈਂ ਪਨਾਹ ਮੰਗੀ ਆ, ਛੱਡ ਦੋ ਯਾਰ ਉਹਨੂੰ।
ਇੱਕ ਵਾਰੀ।
ਇੱਕ ਵਾਰੀ।
ਹਾਂ।
ਪਹਿਲੀ ਚੋਰੀ ਪਹਿਲਾ ਫਾਇਆ।
ਹਾਂ।
ਹੋ ਜਾਂਦਾ ਅਕਸਰ ਲੋਕਾਂ ਨਾਲ ਹੋ ਜਾਂਦਾ। ਅੱਛਾ, ਅਗਰ ਆਪਾਂ ਵੀਡੀਓ ਲਾਉਂਦੇ ਆ ਤੇ ਵੀਡੀਓ ਬੜੀ ਘੈਂਟ ਸੀਗੀ ਬਣਾਈ ਹੋਈ। Pind Da Radio ਇਹਨਾਂ ਦੀ ਵੀਡੀਓ।
ਇਹਨਾਂ ਦੀ ਸਾਰੀ ਵੀਡੀਓ ਐਵੇਂ ਮਜ਼ੇ ਦੀ ਹੁੰਦੀਆਂ ਸੀ, ਆਪਾਂ ਪਹਿਲੇ ਦੇਖੀਆਂ ਸੀ, ਉਹ ਵੀ ਐਵੇਂ ਹੀ ਮਜ਼ੇ ਦੀਆਂ ਸੀ।
Mostly ਮੈਂ ਕਹਿੰਦਾ- ਹਾਂ, ਸਵਾਦ ਆਉਂਦਾ ਵੇਖਣ ਦਾ। ਅੱਛਾ, ਇੱਕ ਲੈਸਨ ਵੀ ਆ ਦੇਖੋ ਨਾ, ਇੱਕ ਫੈਮਿਲੀ, ਜਿਹੜਾ ਪਿੰਡ ਆ ਨਾ, ਜੋ ਲੋਕ ਰਹਿੰਦੇ ਨੇ, ਉਹ ਇੱਕ ਫੈਮਿਲੀ ਦੀ ਤਰ੍ਹਾਂ ਰਹਿੰਦੇ ਨੇ ਤੇ ਫੈਮਿਲੀ 'ਚ ਕੋਈ ਚੰਗੇ ਮਾੜੇ ਨੂੰ ਲੋੜ ਪੈ ਜਾਂਦੀ ਹੈ। ਕੋਈ ਬੰਦਾ ਘਰ 'ਚ ਬਿਮਾਰ ਹੋ ਜਾਂਦਾ, ਕੋਈ ਘਾਟਾ, ਕੋਈ ਵਾਧਾ ਸੋ ਹੋ ਜਾਂਦਾ ਤੇ ਅਗਰ ਕੋਈ ਜ਼ਰੂਰਤਮੰਦ ਕਿਸੇ ਕੋਲ ਚਲਾ ਗਿਆ ਨਾ ਲੋੜ ਵਾਸਤੇ ਤੇ ਤੁਸੀਂ ਉਹਦੀ ਜ਼ਰੂਰਤ ਪੂਰੀ ਕਰ ਰਹੇ ਹੋ ਤੇ ਫਿਰ ਪਰਸੈਂਟੇਜ ਲਾ ਕੇ ਮੋਲ ਵਿਆਜ।
ਇਹ ਕੁਝ ਲੋਕ ਹੁੰਦੇ ਨੇ ਜਿਹੜੇ ਮਰਿਆਂ ਨੂੰ ਮਾਰਦੇ ਨੇ।
ਹਾਂਜੀ।
ਇਹ ਮਰਿਆਂ ਨੂੰ ਮਾਰਨ ਵਾਲੀ ਗੱਲ ਹੈ।
ਠੀਕ ਹੈ ਨਾ, ਇਹ ਸਾਡੇ ਤੇ ਇਹ ਗੱਲ ਹੈ ਹੀ ਨਹੀਂ ਵੈਸੇ। ਸਾਡੇ ਦੀਨ 'ਚ ਤੇ ਆਹ ਜਿਹੜਾ ਸੂਦ ਦੇਣਾ ਨਾ, ਇਹ ਵੈਸੇ ਹੀ ਖਤਮ ਆ, ਇਹ ਅਸੀਂ ਚੀਜ਼ ਨਹੀਂ ਕਰਦੇ।
ਲੇਕਿਨ ਬੈਂਕਾਂ
ਲੇਕਿਨ ਉਸ ਸਾਈਡ ਤੇ ਅਗਰ ਇੰਡੀਆ ਜਾਓ ਨਾ, ਉੱਥੇ ਬੜੇ ਵਿਆਜੀ ਬੈਠੇ ਨੇ।
ਅੱਛਾ।
ਵਿਆਜਾਂ ਦੇ ਪੈਸੇ ਦੇਣ ਵਾਲੇ ਨੇ ਨਾ 10-10% ਦੇ, ਉਹ ਬੜੀ ਚੀਜ਼ ਚੱਲਦੀ ਆ ਉੱਥੇ ਉਸ ਸਾਈਡ ਦੇ ਪਾਸੇ। ਬਾਕੀ ਸਪੈਸ਼ਲੀ ਮੈਨੂੰ ਮੇਰੇ ਪੰਜਾਬ ਦਾ, ਚੜ੍ਹਦੇ ਪੰਜਾਬ ਦਾ ਨਹੀਂ ਪਤਾ, ਕਿਉਂਕਿ ਮੈਂ ਇੰਡੀਆ ਦੀਆਂ ਫਿਲਮਾਂ ਮੋਸਟਲੀ ਵੇਖਦਾ ਨਾ, ਉਹ ਇਸ ਚੀਜ਼ ਤੇ ਬਣੀਆਂ ਹੋਈਆਂ ਨੇ ਕਿ ਜਿਹੜੇ ਵਿਆਜ ਦੇਣ ਵਾਲੇ ਨੇ ਨਾ, ਉਹ ਬੈਠੇ ਨੇ ਪਿੰਡਾਂ ਪਿੰਡਾਂ 'ਚ, ਜਗ੍ਹਾ ਜਗ੍ਹਾ ਬੈਠੇ ਨੇ।
ਮਤਲਬ ਉਹ ਗਰੀਬ ਘਰ ਨੂੰ ਵੇਖ ਕੇ ਪੈਸੇ ਦੇ ਦਿੰਦੇ ਨੇ, ਫਿਰ ਉਹਨਾਂ ਦੀ ਜ਼ਮੀਨ ਹੜੱਪ ਲਈ।
ਇਹੀ ਤਰੀਕੇ ਔਰ ਉਹਨਾਂ ਦਾ ਪੈਸੇ ਦੇਣ ਦਾ ਤਰੀਕਾ ਵੀ ਇਹੀ ਆ ਕਿ ਜਿਹਨੂੰ ਪੈਸੇ ਦੇਣੇ ਨਾ ਜ਼ਰੂਰਤਮੰਦ ਦੀ, ਉਹਦੀ ਕੋਈ ਜ਼ਮੀਨ ਦੇ ਕਾਗਜ਼ ਰੱਖ ਲੈਣਗੇ ਜਾਂ ਘਰ ਦੇ ਕਾਗਜ਼, ਅਸੀਂ ਲੈਣੇ ਕੁਛ ਪੈਸੇ ਆ, ਉਹਦੇ ਤੋਂ 10 100 ਗੁਣਾ ਜ਼ਿਆਦਾ ਮੁੱਲ ਦੀ ਜਿਹੜੀ ਚੀਜ਼ ਪਹਿਲੇ ਗਿਰਵੀ ਰੱਖੋ, ਫਿਰ ਉਹਨਾਂ ਕੋਲ ਪੈਸੇ ਲਵੋ, ਕਿ ਉਹਨਾਂ ਨੇ ਲਹਿਦਾ ਹੀ ਇੱਕ ਬੈਂਕ ਖੋਲ੍ਹਿਆ ਵਾ, ਠੀਕ ਆ।
ਜਾਂ ਉਹਨਾਂ ਦਾ ਘਰ ਹੜੱਪ ਲਿਆ। ਟਰੈਕਟਰ ਰੱਖ ਲਏ, ਗਹਿਣੇ ਰੱਖ ਲਏ।
ਬੈਂਕ ਫਿਰ ਵੀ ਕੁਛ ਮਾਰਜਨ ਰੱਖਦਾ ਵਾ।
ਬੈਂਕ 10%
ਇਹ ਡਾਇਰੈਕਟਲੀ ਨਹੀਂ, ਨਹੀਂ, ਬੈਂਕ ਰੱਖਦਾ ਮੇਬੀ 5, 6 ਜਾਂ 4% ਇੰਨਾ ਦਿੰਦਾ ਵਾ। ਤੇ ਇਹ
ਇਸ ਟਾਈਮ ਜਿਹੜੇ ਬੈਂਕਿੰਗ ਆ ਨਾ, ਜ਼ਿਆਦਾਤਰ ਤੁਸੀਂ ਦੇਖੋ ਇਹ ਕੰਮ ਹੀ ਇਸ ਚੀਜ਼ ਦੇ ਉੱਤੇ ਕਰ ਰਹੇ ਆ।
ਬੈਂਕ ਚੱਲਦਾ ਹੀ ਇਸ ਚੀਜ਼ ਦੇ ਉੱਪਰ ਪਿਆ ਵਾ ਨਾ, ਠੀਕ ਹੈ ਨਾ। ਬੈਂਕ ਜ਼ਿਆਦਾ ਨਹੀਂ, ਬੈਂਕ ਚੱਲਦਾ ਹੀ ਇਸ ਕੰਮ ਦੇ ਉੱਪਰ।
ਪਹਿਲੇ ਇੰਨਾ ਕੰਮ ਨਹੀਂ ਸੀ ਹੁੰਦਾ, ਅੱਜ
ਤੁਹਾਡਾ ਮੁਲਕ ਕੀ ਨਾਮ ਇਸ ਕੰਮ ਤੇ ਚੱਲਦਾ ਪਿਆ, ਕੀ ਨਾਮ ਹੈ, ਹੋਰ ਦੱਸੋ।
ਬੇਸਿਕਲੀ ਵਿਆਜ ਇੱਕ ਐਸੀ ਚੀਜ਼ ਹੈ ਜਿਹੜੀ ਲਾਹਣਾ ਵੀ ਬਹੁਤ ਮੁਸ਼ਕਿਲ ਹੋ ਜਾਂਦਾ, ਟਫ ਟਾਈਮ ਦੇ ਜਾਂਦਾ ਇਨਸਾਨ।
ਮੁਸ਼ਕਲ ਹੋ ਜਾਂਦਾ, ਮੁਸ਼ਕਲ ਕਿਉਂਕਿ ਹਾਂ, ਉਹ ਤੁਸੀਂ ਟਾਈਮ ਤੇ ਟਾਈਮ ਤੁਸੀਂ ਲਾਣਾ ਵਾ, ਨਾ ਲਾਓਗੇ ਉਹ ਵਧਦਾ ਰਹਿੰਦਾ, ਵਧਦਾ ਰਹਿੰਦਾ, ਤੇ ਉਹ ਜਿਹੜਾ ਲਈ ਰਕਮ ਉੱਥੇ ਹੀ ਰਹਿ ਜਾਂਦੀ, ਵਿਆਜ ਉਸ ਤੋਂ ਉੱਪਰ ਚਲਾ ਜਾਂਦਾ।
ਵਧਦਾ, ਵਧਦਾ।
ਪਰਸੈਂਟੇਜ ਲੱਗਦਾ ਰਹਿੰਦਾ ਨਾ, ਪਰਸੈਂਟੇਜ ਲੱਗਦਾ।
ਪਰਸੈਂਟੇਜ ਲੱਗਦਾ ਰਹਿੰਦਾ। ਬਾਕੀ ਅਗਰ ਵੀਡੀਓ ਲਾਓ ਤਾਂ ਵੀਡੀਓ ਜਿਹੜਾ ਉਹਨਾਂ ਦਾ ਘਰ ਦਾ ਭੇਤੀ ਲੰਕਾ ਢਾਏ, ਉਹ ਜਿਹੜਾ ਉਹਨਾਂ ਦਾ ਗੁਆਂਢੀ ਸੀ, ਉਹ ਇੱਥੋਂ ਹੱਥ ਪਾ ਕੇ ਜਿਹੜਾ ਤਾਲਾ ਖੋਲ੍ਹਦਾ ਸੀ।
ਉਹ ਚੋਰ ਸੋਚ ਜਾਂਦਾ ਸਾਰੇ ਉਹਨਾਂ
ਸਾਰਾ ਹੀ ਉਹ ਸੀਗਾ।
ਇਹ ਬੇਸਿਕ ਹੁੰਦਾ ਇਸ ਤਰ੍ਹਾਂ ਹੀ ਹੈ ਕਿ ਜਿਹੜਾ ਘਰ ਮਾੜਾ ਹੋਏਗਾ ਨਾ, ਤੇ ਉਹਦੇ ਜਿਹੜੇ ਇਰਦ ਗਿਰਦ ਹੋਣਗੇ ਨਾ, ਕੋਈ ਇੱਕ ਅੱਧਾ ਬੰਦਾ ਇਹੋ ਜਿਹਾ ਹੁੰਦਾ ਜਿਹੜਾ ਉਹਨਾਂ ਦੇ ਸਿਰ ਰਹਿੰਦਾ ਕਿ ਕੋਈ ਵੀ ਆਏਗਾ ਨਾ ਤੇ ਮੈਂ ਅੱਗੇ ਹੋ ਕੇ ਇਹਨਾਂ ਦੀ ਸਾਰੀ ਅਪਡੇਟ ਇਹਨਾਂ ਨੂੰ ਦਿੰਦਾ ਹੀ ਰਵਾਂਗਾ।
ਸਿਰ।
ਜਿਨ੍ਹਾਂ ਨਾਲ ਲੱਗਦੀ ਹੋਵੇ ਕਿਸੇ ਨਾਲ।
ਨਹੀਂ ਤੇ ਉਹ ਵੀ ਤੇ ਜਿਹੜਾ ਉਹਨਾਂ ਨੇ ਰੋਲ ਕਰ ਰਹੇ ਸੀ।
ਨਹੀਂ, ਇਸ ਕੰਮ 'ਚ ਉਮਰ ਵੀ ਮਾਰ ਆ।
ਉਮਰ ਇਹ ਵਾਢਿਆਂ ਟੋਕਿਆਂ ਦੇ ਵਿੱਚ ਮਾਰ।
ਇਹ ਮਸੇਰ ਨੂੰ ਵੀ ਪਤਾ ਲੱਗ ਗਿਆ ਹੋਣਾ ਵਿਆਹ ਤੇ ਇਹਨੇ ਜੋ ਤੇਰੇ ਨਾਲ ਕੀਤਾ, ਉਹ ਗੱਲ ਇਹਨੂੰ।
ਯਾਰ, ਮੇਰਾ ਤੇ ਛੋਟਾ ਭਰਾ ਵਾ, ਕੋਈ ਮਸਲਾ ਵਾਧਾ ਕਰੇ, ਘਾਟਾ ਕਰੇ, ਅਸੀਂ ਤੇ ਬਰਦਾਸ਼ਤ ਕਰ
ਯਾਰ, ਮਾੜੀ ਗੱਲ ਹੈ।
ਅਸੀਂ ਛੋਟਾ ਵੱਡੇ ਭਰਾ
ਯਾਰ, ਛੋਟਾ
ਅਸੀਂ ਕੁਛ ਦੁਨੀਆ ਵੇਖ ਲਈ, ਕੁਛ ਸਬਕ ਅਸੀਂ ਲੈ ਲਏ ਨੇ।
ਹਾਂ।
ਇਹਨਾਂ ਨੇ ਹਜੇ ਦੁਨੀਆ ਵੇਖਣੀ ਹੈ, ਲੈਣੇ ਆ, ਠੀਕ ਹੈ। ਸੋ ਸਾਡੇ ਕੋਲੋਂ ਹੀ ਲੈ ਲੈਣਾ ਚੰਗੀ ਗੱਲ ਹੈ, ਠੀਕ ਹੈ। ਬਾਹਰੋਂ ਜੋ ਲੈਣੇ ਆ, ਸਾਡੇ ਕੋਲ ਲੈਣਗੇ, ਬਚ ਜਾਣਗੇ। ਬਾਹਰੋਂ ਲਿਆ ਫਿਰ ਬੰਦਾ
ਇਹ ਕਿਸੇ ਜੋਗਾ ਨਹੀਂ ਰਹਿੰਦਾ।
300, 1000 ਲੈ ਪਾਗਲਾ, 300।
ਇਹ ਬਾਤ ਇਹਨੇ ਵਿਖਾਏ ਦਿੱਤੇ ਕੋਈ ਨਹੀਂ। ਇਹਦੇ ਕੋਲ 250 ਮੈਂ ਆਪਣਾ ਲੈਣਾ ਹੈ।
ਅੱਛਾ, ਉਹ ਮੇਰਾ ਬੜਾ ਫੇਵਰਟ ਆ ਉਹ ਸੁੱਕਾ ਜਿਹਾ, ਕੀ ਨਾਮ ਆ ਉਹਨਾਂ ਦਾ, ਉਹ ਜਿਹਨੂੰ ਵਿਆਜ ਦੇ ਪੈਸੇ ਆਏ, ਕਹਿੰਦਾ 15% ਤੇ ਐਲਾਨ ਕਰ ਦਿਓ। ਇਸ ਤੋਂ ਪਹਿਲੇ ਵੀ ਇੱਕ ਆਪਾਂ ਵੀਡੀਓ ਵੇਖੀ ਜਦੋਂ ਕਹਿੰਦਾ ਜਗ੍ਹਾ ਦੇਈਂ, ਕਹਿੰਦਾ ਕਿਉਂ? ਕਹਿੰਦਾ ਪਿੱਛੇ ਠੁੱਡੇ ਬੜੇ ਪਏ। ਉਹ ਫੁੱਟਪਾਥ ਤੇ ਸੁੱਤਾ ਸੀਗਾ, ਹੈਨਾ?
ਅੱਛਾ, ਇਹਨਾਂ ਦੇ ਨਾ ਅਗਰ ਗੱਲ ਕੀਤੀ ਜਾਏ, ਇਹਨਾਂ ਦੀ ਜਿੰਨੀਆਂ ਵੀ ਅਸੀਂ ਵੀਡੀਓ ਦੇਖੀ, ਆਪਣੇ ਕਰੈਕਟਰ ਦੇ ਵਿੱਚ ਖੁੱਸ ਜਾਂਦੇ ਨੇ, ਮੈਂ ਕਹਿੰਦੀ ਆ।
ਖੁੱਭ ਜਾਂਦੇ
ਨਹੀਂ, ਚੰਗੀਆਂ ਵੀਡੀਓ ਬਣਾਉਂਦੇ, ਸੋਹਣੀ।
ਫੀਲ ਹੀ ਨਹੀਂ ਹੁੰਦਾ ਕਿ ਤੁਸੀਂ ਨਾ ਕੋਈ ਐਵੇਂ ਉਹ ਵੇਖ ਰਹੇ ਹੋ, ਕਿਸੇ ਦੀ ਵੀਡੀਓ ਤੇ ਵੇਖ ਰਹੇ ਹੋ।
ਅੱਛਾ, ਉਹ ਦਰਵਾਜ਼ੇ ਤੇ ਪੁਲਿਸ ਲੈ ਗਿਆ, ਉਹ ਦਰਵਾਜ਼ੇ ਤੇ ਪੁਲਿਸ ਲੈ ਕੇ ਆ ਗਿਆ। ਪਹਿਲੇ ਉਹ ਨਿਕਲਣ ਲੱਗਾ, ਜਦੋਂ ਉਹਨੇ ਆਵਾਜ਼ ਮਾਰੀ, ਕਹਿੰਦਾ ਅੱਛਾ ਹੱਥ ਤੇ ਧੋ ਆਵਾਂ। ਉਹ ਬੜੀ ਸਿੱਧੀ ਤੇ ਸੀਰੀਅਸ ਹੋ ਕੇ ਗੱਲ ਕਰਦਾ ਹੈ।
ਅੱਛਾ, ਮੈਂ ਵੇਖਦੀ ਹਾਂ ਵੀਡੀਓ, ਮੈਨੂੰ ਐਵੇਂ ਲੱਗਦਾ ਜਿਵੇਂ ਪੰਜਾਬੀ ਤੁਸੀਂ ਫਿਲਮ ਮੂਵੀ ਨਹੀਂ ਦੇਖ ਰਹੇ ਹੋ, ਪੰਜਾਬੀ ਮੂਵੀ, ਬਿਲਕੁਲ ਉਹ ਵਾਲੀ ਵਾਈਬ ਆਉਂਦੀ ਹੈ, ਲੱਗਦਾ ਹੀ ਨਹੀਂ ਵੀਡੀਓ ਐਡੀਟ।
ਅੱਛਾ, ਵਾਈਬਸ ਤੁਹਾਨੂੰ ਇਸ ਤਰ੍ਹਾਂ ਵੀ ਆਏਗਾ ਜਿਸ ਤਰ੍ਹਾਂ ਕਿ ਕਿਸੇ ਦਾ ਘਰੇਲੂ ਕੋਈ ਮੈਟਰ ਨਹੀਂ ਚੱਲ ਰਿਹਾ, ਕਿਸੇ ਦੇ ਘਰੇਲੂ ਕੋਈ ਵਹਾਇਆ ਜਾ ਰਿਹਾ, ਉਸ ਤਰ੍ਹਾਂ ਘੁਸ ਜਾਂਦੇ ਨੇ ਆਪਣੇ ਕਰੈਕਟਰ ਦੇ ਵਿੱਚ ਨਾ, ਖੁੱਭ ਜਾਂਦੇ।
ਐਵੇਂ ਵੀ ਹੋ ਸਕਦਾ। ਮਤਲਬ ਬੜਾ ਮਜ਼ਾ ਆਉਂਦਾ ਹੈ।
ਕਮਾਲ ਦੀ ਐਕਟਿੰਗ ਹੈ।
ਆਪਣੀ 100% ਦਿੰਦੇ ਨੇ ਆਪਣਾ।
ਬਿਲਕੁਲ।
ਉਹਨੇ ਆਪਦਾ ਦੁਪੱਟਾ ਕਿਵੇਂ ਸਹੀ ਕਰਾਇਆ?
ਅਰੇ ਗ੍ਰੀਡੀ ਗ੍ਰੀਡੀ ਡੋਗ।
ਲਾਲਚੀ ਆਦਮੀ ਹੈ, ਪੈਸੇ ਤੇ ਡਿੱਗਦਾ।
ਲਾਲਚੀ ਤੋਂ ਗੱਲ ਯਾਦ ਆਈ, ਲਾਲਚੀ ਤੋਂ ਕੱਲ ਨਾ ਅਸੀਂ ਪਰਸੋਂ ਮੈਚ ਖੇਡਣ ਗਏ ਭਾਈ ਆ।
ਪਰਸੋਂ, ਪਰਸੋਂ। ਸਾਡਾ ਮਸੇਰ ਜੀ ਹੋ ਜਾਂਦੀ ਹੁੰਦੀ ਵੀ ਯਾਰ।
ਨਹੀਂ, ਉਹ ਗੱਲ ਨਹੀਂ, ਉਮਰ ਦੀ ਗੱਲ ਕਰ ਰਿਹਾ।
ਚਲੋ ਸੁਣਾ ਦਿਓ ਜੀ। ਅੱਛਾ।
ਉਮਰ ਕੀ ਕਹਿੰਦੇ ਨੇ, ਉੱਥੇ ਨਾ ਹੁਣ ਉਹ ਬੋਤਲ ਪਿਆਣ ਦੀ ਗੱਲ ਚੱਲ ਪਈ ਤੇ ਇੱਕ ਬੰਦੇ ਕੋਲ ਅਸੀਂ 50 ਰੁਪਏ ਲੈਣੇ ਸੀ, ਉਹ ਦੇਣ ਵੀ ਡਿਆ ਸੀਗਾ, ਹੱਥੀਂ ਦੇਣ ਡਿਆ ਸੀਗਾ।
ਸਹੀ।
ਉਮਰ ਨੂੰ ਉਵੇਂ ਇਹਦੇ ਕੋਲ ਪੈਸੇ ਮੰਗੋ ਨਾ, ਇਹਦੇ ਕੋਲ ਨਹੀਂ ਨਿਕਲਦੇ। ਉਹਨੇ ਕਿਹਾ 100 ਖੁੱਲਾ ਹੈਗਾ, ਐਵੇਂ ਕਰਕੇ ਐਵੇਂ ਜੇਬ ਚੋਂ ਕੱਢੇ।
ਕਹਿੰਦਾ ਮੇਰੇ ਕੋਲ ਹੈਗੇ 50 50 ਵਾਲੇ।
ਦਸਾਂ ਦਸਾਂ ਵਾਲੇ।
ਦਸਾਂ ਦਸਾਂ ਵਾਲੇ।
ਅੱਛਾ, ਦਸਾਂ ਦਸਾਂ ਵਾਲੇ ਕੱਢੇ ਤੇ ਇਜਾਜ਼ ਬੈਠਾ ਸੀਗਾ, ਸੀਨੀਅਰ ਆਦਮੀ ਹੈ ਸਾਰੇ ਗੱਲ। ਉਹਨੇ ਕਿਹਾ ਤੇਰੇ 20 ਥੱਲੇ ਡਿੱਗ ਪਏ, ਉਹ 50 ਉੱਥੇ ਛੱਡ ਤੇ 20 ਪਿੱਛੇ ਭੱਜ ਗਏ।
ਯਾਰ, ਮੈਂ ਕਿਹਾ ਪਹਿਲੇ 20 ਫੜ ਲਾ, ਉਹ ਤੇ ਕੋਲ ਨਹੀਂ ਮਸੇਰ ਜੀ ਹੈਗੇ ਹੀ ਨੇ, ਪਹਿਲੇ 20 ਫੜ ਲਿਆ, ਉਹ ਕਿੱਦਾਂ ਦੂਰ
20 ਪਿੱਛੇ ਭੱਜ ਪਏ, 50 ਉੱਥੇ ਛੱਡ ਕੇ ਤੇ 20 ਪਿੱਛੇ ਭੱਜ ਪਏ ਯਾਰ, ਨਹੀਂ।
ਕੈਸੇ ਦਾ ਇਮਰਾਨ?
ਵਾਹ ਸੀ।
ਵਾਹ ਵਾਹ, ਇਮਰਾਨ ਨੂੰ ਕਮਾਲ ਲੱਗੀ, ਠੀਕ ਹੈ।
ਅੱਛਾ, ਇਹ ਸਾਡੇ ਰੰਧਾਵਾ ਸਾਹਿਬ ਖੁਸ਼ ਹੋ ਗਏ।
ਰੰਧਾਵਾ ਖੁਸ਼ ਹੋ ਗਏ ਨੇ ਯਾਰ।
ਬਾਕੀ ਇਹ ਜੋ ਕੰਮ ਕਰ ਰਹੇ ਨੇ, ਬੜਾ ਵਧੀਆ ਕੰਮ ਆ।
ਬਿਲਕੁਲ ਜੀ।
ਠੀਕ ਹੈ, ਜਿਹੜਾ ਕਿ ਕਿਸੇ ਦੀ ਗੱਲ, ਕਿਸੇ ਦੇ ਕੰਮ ਤੋਂ, ਕਿਸੇ ਦੇ ਚਿਹਰੇ ਤੇ ਜਿਹੜਾ ਮੁਸਕਰਾਹਟ ਆ ਜਾਵੇ ਨਾ, ਬੜਾ ਵਧੀਆ ਕੰਮ ਆ।
ਲਿਆਉਣਾ ਜੀ।
ਹਾਸੀਆਂ ਖੇਡੀਆਂ।
ਅਸੀਂ ਬਸ ਲੋਕਾਂ ਹਾਸੀਆਂ ਖੇਡੀਆਂ ਕਰਦੇ ਆ।
ਔਰ ਸਪੈਸ਼ਲੀ ਅਸੀਂ ਜਿਹੜੇ ਪੰਜਾਬੀ ਲੋਕ ਔਰ ਸਾਡੇ ਜਿਹੜਾ ਚੜ੍ਹਦੇ ਤੋਂ ਜਿਹੜੇ ਪੰਜਾਬੀ ਆ, ਅਸੀਂ ਜਿਹੜਾ ਨਾ ਹਾਸੇ ਖੇਡਣ ਨੂੰ ਨਾ ਆਪਸ ਦੇ ਵਿੱਚ ਬੜਾ ਅੱਛਾ ਸਮਝਦੇ ਆ, ਠੀਕ ਹੈ, ਕਿ ਖੁਸ਼ ਰਹਿਣਾ ਚਾਹੀਦਾ, ਹੱਸਦੇ ਖੇਡਦੇ ਰਹਿਣਾ ਚਾਹੀਦਾ ਵਾ। ਬਾਕੀ ਦੁਨੀਆ ਤੇ ਪਹਿਲੇ ਹੀ ਗਮਾਂ ਦੀ ਮਾਰੀ ਆ, ਕਿਸੇ ਕੋਈ ਨੂੰ ਕਿਸੇ ਕਿਹੜਾ ਦੁੱਖ, ਕਿਸੇ ਨੂੰ ਕਿਹੜਾ ਦੁੱਖ, ਹਾਸਾ ਖੇਡਣਾ ਜ਼ਰੂਰੀ ਆ। ਬਾਕੀ ਮਿਲਦੇ ਆ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ, ਠੀਕ ਹੈ। ਉਨੀ ਦੇਰ ਵਾਸਤੇ ਸਾਨੂੰ ਦਿਓ ਇਜਾਜ਼ਤਾਂ ਤੇ ਜਿਹੜੇ ਚੈਨਲ ਤੇ ਭੈਣ ਭਰਾ ਨਵੇਂ ਨੇ, ਪਲੀਜ਼ ਚੈਨਲ ਨੂੰ ਕਰ ਲੈਣ, ਉਹ ਕਰ ਲੈਣ।
ਸਬਸਕ੍ਰਾਈਬ ਕਰ ਲੈਣ।
ਔਰ ਸਾਡੀ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਆ ਕਰੋ, ਸਾਨੂੰ ਤੁਹਾਡੀ ਹੈਲਪ ਦੀ ਬਹੁਤ ਜ਼ਰੂਰੀ ਹੈ।
ਹੈਲਪ ਨਹੀਂ, ਸਪੋਰਟ।
ਸਪੋਰਟ।
ਸਪੋਰਟ ਦੀ ਬਹੁਤ
ਸਪੋਰਟ ਦੀ ਬਹੁਤ ਜ਼ਰੂਰਤ।
ਹੈਲਪ ਤੇ ਫਿਰ ਕਟੋਰਾ ਲੈਣਾ ਪੈਣਾ ਨਾ।
ਕਟੋਰਾ ਕੇ ਰੱਖ ਦੋ ਤੇ।
ਲਓ ਜੀ, ਕਿ ਸਾਨੂੰ ਤੁਹਾਡੇ ਸਪੋਰਟ ਦੀ ਬੜੀ ਜ਼ਰੂਰਤ ਹੈ।
ਦੀ ਬੜੀ।
ਬਾਕੀ ਮਿਲਦੇ ਆ ਤੁਹਾਨੂੰ ਜੀ ਅਗਲੀ ਵੀਡੀਓ ਚ, ਉਨੀ ਦੇਰ ਵਾਸਤੇ
ਅੱਲਾ
ਰੱਬ ਰਾਖਾ।